ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਜੀ, ਜੋ ਕਿ ਇਲਾਕਿਆਂ ਦੇ ਵਿੱਚ ਹੜ੍ਹ ਪਾਣੀ ਆਇਆ ਹੋਇਆ, ਜਿਵੇਂ ਵੀ ਹੜ੍ਹ ਪੀੜਤਾਂ ਵਾਸਤੇ ਗੁਰਦੁਆਰਾ ਸਾਹਿਬ ਵੱਲੋਂ, ਜੋ ਕਿ ਯੂਪੀ ਦੀਆਂ ਸੰਗਤਾਂ ਵੱਲੋਂ ਜਾਂ ਹੋਰ ਵੀ ਇਲਾਕੇ ਦੀ ਸੰਗਤਾਂ ਵੱਲੋਂ ਸਾਨੂੰ ਫੋਨ ਆਇਆ ਸੀਗਾ ਕਿ ਬਾਬਾ ਜੀ, ਕਿਤੇ ਵੀ ਹੜ੍ਹ ਪੀੜਤਾਂ ਵਾਸਤੇ ਪਾਣੀ ਦੀ, ਸ਼ੁੱਧ ਪਾਣੀ ਦੀ ਬੋਤਲਾਂ ਦੀ ਜਾਂ ਤਰਪਾਲਾਂ ਦੀ ਜਾਂ ਰਾਸ਼ਨ, ਸੁੱਕੇ ਰਾਸ਼ਨ ਦੀ, ਹਰੇ ਚਾਰੇ ਦੀ, ਤੂੜੀ ਦੀ, ਕਿਸੇ ਤਰ੍ਹਾਂ ਦੀ ਵੀ ਕੋਈ ਲੋੜ ਹੋਵੇ ਭਾਈ, ਤਾਂ ਉਹ ਕੰਟੈਕਟ ਕਰ ਸਕਦੇ ਨੇ। ਮੇਰੇ ਨੰਬਰ 'ਤੇ ਵੀ ਕੰਟੈਕਟ ਕਰ ਸਕਦੇ ਨੇ ਅਤੇ ਮੈਂ ਸਰਦਾਰ ਨਿਰੰਜਨ ਸਿੰਘ ਜੀ ਉਹਨਾਂ ਦਾ ਵੀ ਨੰਬਰ ਦੇ ਦਾਂਗਾ, ਉੱਥੇ ਵੀ ਕੰਟੈਕਟ ਕਰ ਸਕਦੇ ਹੋ। ਸੰਗਤਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਦਾ ਲੋੜਵੰਦ ਕੋਲ ਮਦਦ ਪਹੁੰਚ ਸਕੇ। ਅਤੇ ਕਹਿੰਦੇ ਜਿੱਥੇ ਲੋੜ ਨਹੀਂ ਉੱਥੇ ਦੇਣ ਦਾ ਵੀ ਕੋਈ ਫਾਇਦਾ ਨਹੀਂ ਪਿਆਰਿਓ। ਤਾਂ ਜਿੱਥੇ ਕਿਤੇ ਲੋੜਵੰਦ ਨੂੰ ਕੋਈ ਮਦਦ ਦੀ ਲੋੜ ਹੈ ਭਾਈ, ਮੈਂ ਨੰਬਰ ਦੇ ਦਾਂਗਾ, ਉਹ ਉਹਨਾਂ ਨਾਲ ਕੰਟੈਕਟ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।